ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਜੀਵ ਗੰਧਾਰੀ ਮਾਈ ਸੁਨਤ ਸੋਚ ਭੈ ਡਰਤ ਮੇਰ ਤੇਰ ਤਜਾਓ ਅਭਿਮਾਨਾ ਮੇਰ ਤੇਰ ਤਜਾਓ ਅਭਿਮਾਨਾ ਸਰਨ ਸੁਆਮੀ ਕੀ ਪਰਤ ਰਹਾਉ ਜੋ ਜੋ ਕਹੈ ਸੋਈ ਭਲ ਮੰਨੋ ਨਾਹਿੰ ਨ ਕਾ ਬੋਲ ਕਰਤ ਇਹ ਨਾਹਿੰ ਪਾਠ ਇਕੱਠਾ ਹੀ ਉਚਾਰਨ ਕਰਨਾ ਨਾਹਿੰ ਕਾ ਬੋਲ ਕਰਤ ਨਿਮਖ ਨ ਬਿਸਰਾ ਹਿਏ ਮੂਰੇ ਤੀ ਬਿਸਰਤ ਜਾਈ ਹਉ ਮਰਤ ਸੁਖਦਾਈ ਪੂਰਨ ਪ੍ਰਭ ਕਰਤਾ ਮੇਰੀ ਬਹੁਤ ਇਾਨਪਜਰਤ ਨਿਰਗੁਨ ਕਰੂਪ ਕੋਲਹੀਨ ਨਾਨਕ ਹਉ ਅਨੰਦ ਰੂਪ ਸੁਆਮੀ ਭਰਤ ਇਹ ਵਿਸਰਾਮ ਧਿਆਨ ਨਾਲ ਲਾਉਣਾ ਨਿਰਗੁਣ ਕਰੂਪ ਕੁਲ ਹੀਣ ਇਥੇ ਠਮਕ ਹੈ ਨਾਨਕ ਹਾਉ ਇਥੇ ਵਿਸਰਾਮ ਹੈ ਅਨੰਦ ਰੂਪ ਸੁਆਮੀ ਭਰਤ ਦੇਵ ਗੰਧਾਰੀ ਮਨ ਹਰ ਕੀਰਤ ਕਰ ਸਦਹੁ ਮਨ ਪਦ ਤੇ ਵਿਸਰਾਮ ਹੈ ਮਨ ਹਰ ਕੀਰਤ ਕਰ ਸਦਹੁ ਗਾਵਤ ਸੁਨਤ ਜਪਤ ਉਧਾਰੈ ਬਰਨ ਅਬਰਨ ਸਭ ਹੂੰ ਰਹਾ ਜਹਤੇ ਉਪਜਿਓ ਤਹੀ ਸਮਾਇਓ ਇਹ ਵਿਦ ਜਾਣੀ ਤਬ ਹੂੰ ਜਹ ਜਹ ਇਹ ਦੇਹੀ ਤਾਰੀ ਰਹਿ ਨਾ ਪਾਇਓ ਕਬ ਹੂੰ ਸੁਖ ਆਇਓ ਭੈ ਭਰਮ ਬਿਨਾਸੀ ਕਿਰਪਾਲ ਹੋਏ ਪ੍ਰਭ ਜਬ ਹੂੰ ਕਹ ਨਾਨਕ ਮੇਰੇ ਪੂਰੇ ਮਨੋਰਥ ਸਾਧ ਸੰਗ ਤਾਜ ਲਭ ਹੂੰ ਦੇ ਬੜੇ ਧਿਆਨ ਨਾਲ ਯਾਦ ਰੱਖਣ ਵਾਲੀ ਯਮਕ ਹੈ ਕਹੋ ਨਾਨਕ ਇਥੇ ਠਮਕ ਮੇਰੇ ਪੂਰੇ ਮਨੋਰਥ ਇਥੇ ਵਿਸਰਾਮ ਹੈ ਸਾਧ ਸੰਗ ਇਥੇ ਯਮਕ ਲਾ ਦਨੀ ਹੈ ਸਾਧ ਸੰਗ ਤਜ ਨਹੀਂ ਕਹਿਣਾ ਸਾਧ ਸੰਗ ਤਜ ਲੱਭੂ ਲੱਭੂ ਥੋੜਾ ਜਿਹਾ ਕਸ ਕੇ ਬੋਲਣਾ ਲਾਲਚ ਦਾ ਵਾਚਕ ਹੈ ਇਹ ਲੋਭ ਦਾ ਵਾਚਕ ਹੈ ਦੇਵ ਗੰਦਾਰੀ ਮਨ ਜੋ ਆਪਣੇ ਪ੍ਰਭ ਭਾਵ ਨੀਚੋ ਨੀਚ ਨੀਚ ਆਤ ਨਾਨਾ ਹੋਏ ਗਰੀਬ ਬੁਲਾਵ ਰਹਾਉ ਅਨਕ ਅਡੰਬਰ ਮਾਇਆ ਕੇ ਬਿਰਥੇ ਤਾ ਸੋ ਪ੍ਰੀਤ ਘਟਾਵ ਜੋ ਆਪਣੋ ਸੁਆਮੀ ਸੁਖ ਮਾਨੈ ਤਾ ਮਹਿ ਸੋਭਾ ਪਾਵਾ ਦਾਸਨ ਦਾਸ ਰੇਣ ਦਾਸਨ ਕੀ ਜਾਨ ਕੀ ਟਹਿਲ ਕਮਾਵਾ ਸਰਬ ਸੂਖ ਬੜਿਆਈ ਨਾਨਕ ਜੀਵਾ ਮੁਖੋ ਬੁਲਾਵਾ ਦੇਵ ਗੰਧਾਰੀ ਪ੍ਰਭ ਜੀ ਤੋ ਪ੍ਰਸਾਦ ਭ੍ਰਮ ਧਾਰਿਓ ਇਸ ਰਾਮ ਧਿਆਨ ਲਾਉਣਾ ਪ੍ਰਭ ਜੀ ਤੋ ਪ੍ਰਸਾਦ ਇਥੇ ਇਸ ਰਾਮ ਭ੍ਰਮ ਧਾਰਿਓ ਤੁਮਰੀ ਕਿਰਪਾ ਤੇ ਸਭ ਕੋ ਆਪਣਾ ਮਨ ਮਹਿ ਇਹ ਵਿਚਾਰੇਉ ਰਹਾਉ ਕੋਟ ਪਰਾਧ ਮਿਟੇ ਤੇਰੀ ਸੇਵਾ ਦਰਸ਼ਨ ਦੁਖ ਉਤਾਰਿਓ ਨਾਮ ਜਪਤ ਮਹਾ ਸੁਖ ਪਾਇਓ ਚਿੰਤਾ ਰੋਗ ਬਿਦਾਰਿਓ ਕਾਮ ਕ੍ਰੋਧ ਲੋਭ ਝੂਠ ਨਿੰਦਾ ਸਾਧੂ ਸੰਗ ਬਿਸਾਰਿਓ ਮਾਇਆ ਬੰਧ ਕਾਟੇ ਕਿਰਪਾ ਨਿਧ ਨਾਨਕ ਆਪ ਉਧਾਰਿਓ ਦੇਵ ਗੰਦਾਰੀ ਮਨ ਸਗਲ ਸਿਆਣ ਪਰਹੀ ਕਰਨ ਕਰਾਵਨ ਹਾਰ ਸੁਆਮੀ ਨਾਨਕ ਓਟ ਗਹੀ ਰਹਾਉ ਆਪ ਮੇਟ ਪਏ ਸਰਣਾਈ ਇਹ ਮਤ ਸਾਧੂ ਕਹੀ ਜੀ ਆਪ ਮੇਟ ਪਏ ਸਰਣਾਈ ਇਥੇ ਉਸ ਨਾਮ ਹੈ ਇਹ ਮਤ ਸਾਧੂ ਕਹੀ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ ਮਾਨ ਪਦ ਤੇ ਥਮਕ ਲਾ ਦਨੀ ਹੈ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ ਪ੍ਰਭ ਕੀ ਆਗਿਆ ਮਾਨ ਸੁਖ ਪਾਇਆ ਭਰਮ ਅੰਦੇ ਭਰਮ ਅਧੇਰਾ ਲਹੀ ਹਾਂਜੀ ਅਧੇਰਾ ਹੀ ਉਚਾਰਨ ਕਰਨਾ ਜਾਨ ਪ੍ਰਵੀਨ ਸੁਆਮੀ ਪ੍ਰਭ ਮੇਰੇ ਸਰਨ ਤੁਮਾਰੀ ਅਹੀ ਖਿਨ ਬਹਿ ਥਾਪ ਉਥਾਪਨ ਹਾਰੇ ਕੁਦਰਤ ਕੀਮ ਨਾ ਪਹੀ ਦੇਵ ਗੰਧਾਰੀ ਮਹਿਲਾ ਹਾਂ ਮਹੱਲਾ ਥੋੜਾ ਹੈਗਾ ਮਹੱਲਾ ਹੈ ਮਹੱਲਾ ਪੰਜਵਾ ਹਰ ਪ੍ਰਾਨ ਪ੍ਰਭੂ ਸੁਖ ਦਾਤੇ ਹਾਂਜੀ ਹਰ ਪ੍ਰਾਨ ਪ੍ਰਭੂ ਇਥੇ ਵਿਸਰਾਮ ਲਾਉਣਾ ਹੈ ਹਰ ਪ੍ਰਾਨ ਪ੍ਰਭੂ ਸੁਖ ਦਾਤੇ ਗੁਰ ਪ੍ਰਸਾਦਿ ਕਾਹੂ ਜਾਤੇ ਰਹਾਉ ਸੰਤ ਤੁਮਾਰੇ ਤੁਮਰੇ ਪ੍ਰੀਤਮ ਤਿੰਕ ਕ ਕਾਲ ਨਾ ਖਾਤੇ ਰੰਗ ਤੁਮਾਰਾ ਲਾਲ ਭਏ ਹੈ ਰਾਮ ਨਾਮ ਰਸ ਮਾਤੇ ਮਹਾ ਕਿਲ ਵਿਖ ਕੋਟ ਦੋਖ ਰੋਗਾ ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ ਪ੍ਰਭ ਦ੍ਰਿਸ਼ਟ ਤੁਹਾਰੀ ਹਾਤੇ ਸੋਵਤ ਜਾਗ ਹਰ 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 ਗਾਇਆ ਨਾਨਕ ਗੁਰ ਚਰਨ ਪਰਾਤੇ ਦੀਵ ਗੰਧਾਰੀ ਪੰਜਵਾ ਮਹੱਲਾ ਨਹੀਂ ਹੈ ਇਸੇ ਤਰ੍ਹਾਂ ਹੀ ਪੰਜਵਾ ਉਚਾਰਨ ਕਰਨਾ ਮਹੱਲਾ ਨਹੀਂ ਆਪਣੇ ਕੋਲੋਂ ਬੋਲ ਦੇਣਾ ਹੈ ਦੀਵ ਗੰਧਾਰੀ ਪੰਜਵਾ ਸੂਪ੍ਰਭ ਜਾਤ ਕਤ ਵੇਖਿਓ ਨੈਣੀ ਸੁਖਦਾਈ ਜੀਵਨ ਕੋ ਦਾਤਾ ਅੰਮ੍ਰਿਤ ਜਾ ਕੀ ਬਾਣੀ ਰਹਾਉ ਅਗਿਆਨ ਅਧੇਰਾ ਸੰਤੀ ਕਾਟਿਆ ਜੀਵਦਾਨ ਗੁਰ ਦੇਣੀ ਕਰ ਕਿਰਪਾ ਕਰਨੀਓ ਆਪਣਾ ਜਲਤੇ ਸੀਤਲ ਹੋਣੀ ਇਹ ਇਕੱਠਾ ਹੀ ਜਲਤੇ ਪਾਠ ਇਕੱਠਾ ਵਿਚਾਰਨ ਕਰਨਾ ਆਮ ਜਾਲਤੇ ਇਸ ਤਰ੍ਹਾਂ ਬੋਲ ਜਾਂਦੇ ਹਨ ਜਲਤੇ ਪਦ ਤੇ ਯਮਕ ਹੈ ਜਲਤੇ ਸੀਤਲ ਹੋਣੀ ਕਰਮ ਧਰਮ ਕਿਛ ਉਪਜਨਾਇਓ ਨਹ ਉਪਜੀ ਨਿਰਮਲ ਕਰਨੀ ਛਾੜ ਸਿਆਨ ਅਪ ਸੰਜਮ ਨਾਨਕ ਨਾਨਕ ਪਾਤ ਤੋਂ ਪਹਿਲਾਂ ਠੰਮਕ ਲਾਦਨੀ ਹੈ ਸੰਜਮਤੀ ਛਾੜ ਸਿਆਨ ਪਸੰਜਮ ਨਾਨਕ ਲਾਗੋ ਗੁਰ ਕੀ ਚਰਣੀ ਦੇਵ ਗੰਧਾਰੀ ਪੰਜਵਾ ਹਰ ਰਾਮ ਨਾਮ ਜਾਪ ਲਾਹਾ ਜਪ ਪਦ ਤੇ ਵਿਸਰਾਮ ਹੈ ਹਰ ਰਾਮ ਨਾਮ ਜਪ ਲਾਹਾ ਹਰ ਰਾਮ ਨਾਮ ਜਾਪ ਲਾਹਾ ਗਤ ਪਾਵਹਿ ਸੁਖ ਸਹਜ ਅਨੰਦਾ ਕਟੇ ਝਮਕੇ ਫਹਾ ਰਹਾਉ ਖੋਜਤ ਖੋਜਤ ਖੋਜ ਵਿਚਾਰਿਓ ਖੋਜਤ ਜਜਾ ਪੂਰਾ ਲਾਕੇ ਖੋਜਤ ਖੋਜਤ ਖੋਜ ਵਿਚਾਰਿਓ ਖੋਜਤ ਖੋਜਤ ਖੋਜ ਵਿਚਾਰਿਓ ਹਰ ਸੰਤ ਜਨਾ ਪਹਿ ਆਹਾ ਪਹਿ ਪਦ ਤੇ ਥਮਕ ਲਾ ਦਨੀਆ ਹਰ ਸੰਤ ਜਨਾ ਪਹਿ ਆਹਾ ਜਿਨਾ ਪ੍ਰਾਪਤ ਏਹੋ ਨਿਦਾਨ ਜਿਨ ਕੈ ਕਰਮ ਲਿਖਾਹਾ ਸੇ ਵੱਡ ਭਾਗੀ ਸੇ ਪਤਵੰਤੇ ਸੇ ਪੂਰੇ ਸਾਹ ਸੁੰਦਰ ਸੁਗੜ ਸਰੂਪ ਤੇ ਨਾਨਕ ਸੁੰਦਰ ਸੁਗੜ ਸਰੂਪ ਤੇ ਨਾਨਕ ਇਥੇ ਵਿਸਰਾਮ ਜੇਨ ਹਰ ਹਰ ਨਾਮ ਵਿਸਾਹਾ ਦੇਵ ਗੰਦਾਰੀ ਪੰਜਵਾ ਮਨ ਕਹਿ ਅਹੰਕਾਰ ਅਫਾਰਾ ਇਹ ਮਨ ਪਦ ਤੇ ਵਿਸਰਾਮ ਲਾਉਣਾ ਹੈ ਮਨ ਕਹ ਹੈ ਅਹੰਕਾਰ ਅਫਾਰਾ ਦੁਰਗਾਂਧ ਅਪਵਿੱਤਰ ਆਪਾਵਨ ਪੀਤਰ ਜੋ ਦੀਸੈ ਸੋ ਸ਼ਾਰਾ ਰਹਾਉ ਸ਼ਾਰਾ ਉਚਾਰਨ ਕਰਨਾ ਸ਼ਾਰਾ ਨਹੀਂ ਕਹਿਣਾ ਜੇਨ ਕੀਆ ਤਿਸ ਸਿਮਰ ਪ੍ਰਾਨੀ ਜੀਉ ਪ੍ਰਾਨ ਜਨ ਧਾਰਾ ਤਿਸਹਤਿਆਗ ਅਵਰਲ ਪਟਾਵਹਿ ਮਰ ਜਨਮ ਮੁਗਦ ਗਵਾਰਾ ਅੰਦ ਗੁੰਗ ਪਿੰਗੁਲ ਮਤ ਹੀਨਾ ਅੰਦ ਗੁੰਗ ਪਿੰਗੁਲ ਮਤ ਹੀਨਾ ਪ੍ਰਭ ਰਾਖੋ ਰਾਖਣ ਹਾਰਾ ਕਰਨ ਕਰਾਵਣ ਹਾਰ ਸਮਰੱਥਾ ਕਿਆ ਨਾਨਕ ਜੰਤ ਵਿਚਾਰਾ ਦੀਵ ਗੰਧਾਰੀ ਪੰਜਵਾ ਦੀਵ ਗੰਧਾਰੀ ਪੰਜਵਾ ਸੋ ਪ੍ਰਭ ਨਿਰਹੂਤੇ ਨੇਰਾ ਸੇਮਰਤੇ ਆਇ ਗਾਇ ਗੁਣ ਗੋਬਿੰਦ ਦਿਨ ਰੈਨ ਸਾਧ ਸਵੇਰਾ ਰਹਾਉ ਉਦਰ ਦੇਹ ਦੁਲੱਬ ਸਾਧੂ ਸੰਗ ਹਰ ਹਰ ਨਾਮ ਜਪੇਰਾ ਇਸ ਰਾਮ ਧਿਆਨ ਨਾਲ ਲਾਉਣਾ ਉਦਰ ਦੇਹ ਦੁਲੱਬ ਇੱਥੇ ਠਮਕ ਲਾ ਦਿੰਨੀ ਹੈ ਉਦਰ ਨਹੀਂ ਕਹਿਣਾ ਉਦਰ ਧਦੇ ਨਾਲ ਉਚਾਰਨ ਕਰਨਾ ਉਦਰ ਦੇਹ ਦੁਲੱਬ ਸਾਧੂ ਸੰਗ ਇੱਥੇ ਵਿਸਰਾਮ ਹੈ ਹਰ ਹਰ ਨਾਮ ਜਪੀਰਾ ਕਰੀ ਨਾ ਮੁਹਤ ਨਾ ਚਸਾ ਬਿਲੰਬ ਹੋ ਕਾਲ ਨਿਤਹਿ ਨਿਤ ਹੀਰਾ ਇਹ ਵੀ ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਕਰੀ ਨਾ ਮੁਹਤ ਇਥੇ ਠਮਕ ਨਾ ਚਸਾ ਬਿਲੰਬ ਹੋ ਇਹ ਬਿਲੰਬ ਹੋ ਬੱਬੇ ਨਹੀਂ ਲਾ ਜਾਣੇ ਬਿਲੰਬ ਹੋ ਦੋਵੇਂ ਬੱਬੇ ਉਚਾਰਨ ਕਰਨੇ ਇਥੇ ਵਿਸਰਾਮ ਹੈ ਕਾਲ ਇਥੇ ਯਮਕ ਲਾ ਦਿੰਨੀ ਹੈ ਨਿਤਹਿ ਨਿਤ ਹੀ ਰਹਿ ਨਿਤਹਿ ਕਸ ਕੇ ਪਾਦ ਉਚਾਰਨ ਕਰਨੇ ਆਨਦ ਬਿਲਾਤੇ ਕੱਢੋ ਕਰਤੇ ਕਿਆ ਨਾਹੀ ਘਰ ਤੇਰਾ ਨਾਮ ਅਦਾਰ ਦੀਜੈ ਨਾਨਕ ਕਉ ਆਨਦ ਸੂਖ ਕਨੇਰੇ 6 2 ਇਹ ਉਚਾਰਨ ਕਰਨਾ ਯਾਨੀ 12 ਸ਼ਬਦਾਂ ਦੇ ਸੰਗ੍ਰਹਿ ਨੂੰ ਇੱਥੇ ਮਹਾਰਾਜ ਨੇ ਲਿਖ ਦਿੱਤਾ ਛੱਕੇ ਦੂ ਯਾਨੀ 12 ਸ਼ਬਦ ਜਿਹੜੀ ਨੇ ਇੱਥੇ ਪੂਰੇ ਹੋ ਚੁੱਕੇ ਹਨ ਦੇਵ ਗੰਦਾਰੀ ਪੰਜਵਾ ਮਨ ਗੁਰ ਮਿਲ ਨਾਮ ਅਰਾਧਿਓ ਮਨ ਤੇ ਵਿਸਰਾਮ ਹਾਂਜੀ ਮਨ ਪਾਦ ਤੇ ਵਿਸਰਾਮ ਹੈ ਸੂਖ ਸਹਜ ਆਨੰਦ ਮੰਗਲ ਰਸ ਜੀਵਨ ਕਾ ਮੂਲ ਵਾਧਿਓ ਰਹਾਓ ਕਰ ਕਿਰਪਾ ਆਪਣੋ ਦਾਸ ਕੀਨੋ ਕਾਟੇ ਮਾਇਆ ਫਾਦਿਓ ਭਾਉ ਭਗਤ ਗਾਏ ਗੁਣ ਗੋਬਿੰਦ ਜਾਮ ਕਾ ਮਾਰਗ ਸਾਧਿਓ ਭਇਓ अनुग्रह ਮਿਟਿਓ ਮੋਰਚਾ ਸਮੋਲ ਪਦਾਰਥ ਲਾਦਿਓ ਇਹ ਸਾਰੇ ਲਾਦਿਓ ਸਾਧਿਓ ਫਾਦਿਓ ਧੱਦਿਆਂ ਨਾਲ ਕੀ ਉਚਾਰਨ ਕਰਨਿਆ ਲਾਦਿਓ ਫਾਦਿਓ ਦੱਦੇ ਨਹੀਂ ਬੋਲਨੇ ਬਲਿਹਾਰੈ ਨਾਨਕ ਲਖ ਬੇਰਾ ਬਲਿਹਾਰੈ ਨਾਨਕ ਲੱਖ ਬੇਰਾ ਬਲਹਰ ਨਾਨਕ ਲੱਖ ਬੇਰਾ ਮੇਰੇ ਠਾਪੁਰ ਅਗਮ ਅਗਾਧਿਓ ਵਾਹਿਬ ਜੀ ਕਾ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ